ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂੰਗ ਦਾਲ ਦੇ ਲੱਡੂ ਬਣਾਵਾਂਗੇ। ਆ ਪਾਈਆ ਮੂੰਗ ਹੈਗੀ ਤੇ ਵੇਖੀ ਨਾ ਵੀ ਆਪਾਂ ਅੰਦਰ ਬਣਾਵਾਂਗੇ ਗਿੱਠੀ ਤੇ ਬਾਹਰ ਮੀਂਹ ਪਈ ਜਾਂਦਾ ਹੈ। ਤੇ ਹੁਣ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਕੜਾਹੀ ਥੋੜੀ ਜਿਹੀ ਗਿੱਲੀ ਹੈ, ਧੋਤੀ ਹੋਈ ਹੈ ਤੇ ਆਪਾਂ ਸੁਕਾ ਲਾਂਗੇ। ਹੁਣ ਆਪਾਂ ਦਾਲ ਭੁੰਨਾਂਗੇ ਸੁੱਕੀ ਕੜਾਹੀ 'ਚ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਕੱਚੀ ਨਹੀਂ ਰਹਿਣ ਦੇਣੀ। ਉਹ ਆਪਣੀ ਦਾਲ ਭੁੱਜ ਗਈ ਹੈ ਤੇ ਹੁਣ ਆਪਾਂ ਇਹਨੂੰ ਲਾਹ ਕੇ ਤੇ ਠੰਡੀ ਕਰਾਂਗੇ ਕਰਾਂ। ਦਾਲ ਬਹੁਤ ਵਧੀਆ ਭੁੱਜ ਗਈ। ਫਿਰ ਆਪਾਂ ਪੰਜ ਕੁ ਮਿੰਟ ਐ ਰੱਖ ਦਿੰਨੇ ਆ ਤੇ ਜਦੋਂ ਠੰਡੀ ਹੋ ਗਈ ਫਿਰ ਆਪਾਂ ਕੱਢਾਂਗੇ। ਉਹਨੇ ਆਪਾਂ ਥਾਲੀ 'ਚ ਪਾ ਲੈਣੇ ਆ ਠੰਡੀ ਹੋਣ ਵਾਸਤੇ। ਉਹ ਆਪਣੀ ਦਾਲ ਠੰਡੀ ਹੋ ਗਈ ਤੇ ਹੁਣ ਆਪਾਂ ਜੂਸ ਜੱਗ 'ਚ ਪਾਵਾਂਗੇ ਤੇ ਇਹਨੂੰ ਪੀਸਾਂਗੇ। ਮੋਟੀ ਮੋਟੀ ਰੱਖਾਂਗੇ ਆਪਾਂ, ਬਾਹਲੀ ਬਰੀਕ ਨਹੀਂ ਕਰਦੇ। ਲਓ ਆਪਾਂ ਮੂੰਗੀ ਪੀਸ ਲਈ ਹੈ ਤੇ ਲਾਈਟ ਵੀ ਜਾ ਵੜੀ ਤੇ ਥੋੜੀ ਜਿਹੀ ਆਪਾਂ ਮੋਟੀ ਰੱਖੀ ਹੈ ਤੇ ਨਹੀਂ ਤਾਂ ਮਾੜੀ ਜਿਹੀ ਹੋਰ ਕਰ ਲੈਂਦੇ ਤੇ ਵੀ ਲਾਈਟ ਜਾ ਵੜੀ ਤੇ ਠੀਕ ਪੀਸੀ ਗਈ, ਜ਼ਿਆਦਾ ਵੀ ਨਹੀਂ ਬਰੀਕ ਕਰਨੀ ਆਪਾਂ। ਹੁਣ ਆਪਾਂ ਕੜਾਹੀ ਧਰਾਂਗੇ। ਹੁਣ ਕੜਾਹੀ ਗਰਮ ਹੋ ਗਈ ਤੇ ਆਪਾਂ ਘਿਓ ਪਾਵਾਂਗੇ। ਇਹ ਦੇਸੀ ਘਿਓ ਹੈਗਾ ਤੇ ਆਪਾਂ ਦੂਜਾ ਘਿਓ ਵੀ ਪਾ ਸਕਦੇ ਆਂ ਤੇ ਦੇਸੀ ਵੀ ਪਾ ਸਕਦੇ ਆਂ, ਤੇ ਜੇ ਦੇਸੀ ਨਾ ਹੋਵੇ ਆਪਾਂ ਦੂਜਾ ਪਾ ਸਕਦੇ ਆਂ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਵਿੱਚ ਪੀਸੀ ਹੋਈ ਮੂੰਗੀ ਪਾ ਦਿਆਂਗੇ ਮੂੰਗ। ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਮੂੰਗੀ ਪਾ ਦਿਆਂਗੇ ਵਿੱਚ।
ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਹੁਣ ਆਪਾਂ ਇਹ ਲਾ ਦਿਆਂਗੇ, ਚੰਗੀ ਤਰ੍ਹਾਂ ਭੁੱਜ ਗਿਆ ਮੂੰਗ। ਥੋੜਾ ਠੰਡਾ ਹੋ ਗਿਆ ਜਦੋਂ ਬਾਕੀ ਸਮਾਨ ਆਪਾਂ ਫੇਰ ਪਾਵਾਂਗੇ। ਲਓ ਹੁਣ ਥੋੜਾ ਠੰਡਾ ਹੋ ਗਿਆ ਤੇ ਹੁਣ ਆਪਾਂ ਬੂਰਾ ਖੰਡ ਪਾਵਾਂਗੇ ਵਿੱਚ, ਚੰਗੀ ਤਰ੍ਹਾਂ ਰਲਾ ਲਾਂਗੇ। ਤੇ ਆਪਾਂ ਰਲਾ ਲਿਆ ਤੇ ਹੁਣ ਆਪਾਂ ਚੈਰੀ ਪਾਵਾਂਗੇ। ਇਹਦੇ ਨਾਲ ਲੱਡੂ ਸੋਹਣੇ ਲੱਗਦੇ ਆ, ਬਹੁਤ ਵਧੀਆ ਬਣਨਗੇ ਲੱਡੂ, ਰੰਗ ਸੋਹਣਾ ਲੱਗੂਗਾ ਇਹਦੇ ਨਾਲ। ਆਪਾਂ ਵਿੱਚ ਕਾਲੀਆਂ ਮਿਰਚਾਂ ਪੰਜ ਸੱਤ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਦੁੱਧ ਆਪਾਂ ਗਰਮ ਕਰਕੇ ਰੱਖਿਆ, ਹੁਣ ਥੋੜਾ ਜਿਹਾ ਦੁੱਧ ਪਾਵਾਂਗੇ। ਲਓ ਹੁਣ ਕੁਛ ਠੰਡਾ ਹੋ ਗਿਆ ਤੇ ਹੁਣ ਆਪਾਂ ਖੋਪੇ ਦਾ ਬਰਾਦਾ ਪਾਵਾਂਗੇ। ਇਹ ਵੀ ਚੰਗੀ ਤਰ੍ਹਾਂ ਰਲਾ ਲਾਂਗੇ ਆਪਾਂ। ਹੁਣ ਆਪਾਂ ਕੋਸੇ ਕੋਸੇ ਦੇ ਲੱਡੂ ਵੱਟ ਦਿਆਂਗੇ। ਜ਼ਿਆਦਾ ਆਪਾਂ ਠੰਡਾ ਨਹੀਂ ਕਰਦੇ, ਚੰਗੀ ਤਰ੍ਹਾਂ ਰਲਾਣਾ ਰਲਾ ਲੈਂਦੇ ਆ, ਰਲਾਉਣਾ ਤਾਂ ਪੈਂਦਾ ਹੀ ਹੈ। ਹੁਣ ਆਪਾਂ ਲੱਡੂ ਵੱਟ ਦਿਆਂਗੇ ਕੋਸੇ ਕੋਸੇ ਦੇ।
ਇਸ ਤਰ੍ਹਾਂ ਕਰਕੇ ਸਾਰੇ ਵੱਟ ਲਾਂਗੇ ਆਪਾਂ। ਲਓ, ਆਪਣੇ ਲੱਡੂ ਬਣ ਗਏ ਮੂੰਗ ਦੇ, ਬਹੁਤ ਵਧੀਆ ਬਣੇ ਆ। ਥੋੜੀ ਥੋੜੀ ਚੈਰੀ ਆਪਾਂ ਦੋ ਦੋ ਦਾਣੇ ਉੱਤੇ ਵੀ ਲਾਤੇ ਹੈਗੇ ਤੇ ਵਿੱਚ ਵੀ ਪਾਈ ਹੈ ਤੇ ਬਹੁਤ ਵਧੀਆ ਲੱਡੂ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲੱਡੂ ਬਹੁਤ ਵਧੀਆ ਬਣੇ ਆ, ਸਵਾਦ ਬਣੇ ਆ ਲੱਡੂ।